ਹਾਂਜੀ ਮੇਰੇ ਭਰਾ, ਜਿੰਨੇ ਵੀ ਆਪਣੇ ਕਬੂਤਰਬਾਜ਼ ਭਰਾ ਨਾਲ ਜੁੜੇ ਹੋਏ ਨੇ ਚੈਨਲ ਦੇ, ਅੱਜ ਵਾਲੀ ਵੀਡੀਓ ਦੇਖ ਰਹੇ ਨੇ ਮੇਰੇ ਵੀਰ, ਤਾਂ ਬਾਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਤੁਸੀਂ ਦੇਖਿਓ। ਜਿਹੜਾ ਅੱਜ ਵਾਲਾ ਪ੍ਰੋਡਕਟ ਆਪਾਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਬਹੁਤ ਹੀ ਖਾਸ ਤੇ ਤੁਹਾਡੇ ਕੰਮ ਆਉਣ ਵਾਲਾ ਪ੍ਰੋਡਕਟ ਆ ਜਿਹੜਾ ਅੱਜ ਆਪਾਂ ਆ ਚੈਨਲ ਦੇ ਉੱਤੇ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਅੱਗੇ ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰ ਦਿਓ। ਚਾਹੇ ਕੋਈ ਸੀਨੀਅਰ ਹੈ, ਚਾਹੇ ਜੂਨੀਅਰ ਹੈ, ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲਾ ਪ੍ਰੋਡਕਟ ਹੈ ਵੀਰੇ ਜਿਹੜਾ ਅੱਜ ਆਪਾਂ ਵੀਡੀਓ ਦੇ ਵਿੱਚ ਦਿਖਾਉਣ ਜਾ ਰਹੇ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਬਿਲਕੁਲ ਆਪਾਂ ਮੌਜੂਦਾ ਜਿਹੜਾ ਪ੍ਰੋਡਕਟ ਆ ਮੇਰੇ ਕੋਲ, ਉਹ ਦਿਖਾਉਣ ਜਾ ਰਹੇ ਹਾਂ, ਜਿਹੜਾ ਆਪਣੇ ਕੋਲੇ ਮੌਜੂਦਾ ਘਰੇ ਪਿਆ। ਆਹ ਦੇਖੋ ਜੀ ਸਕਰੀਨ ਦੇ ਉੱਤੇ ਹੁਣ ਆਹ ਜਿਹੜੀ ਵੀਰੇ ਆਪਾਂ ਦਵਾਈ ਦਿਖਾ ਰਹੇ ਹਾਂ ਆ ਵੀਡੀਓ ਦੇ ਵਿੱਚ ਸੀਸੀ, ਇਹ 500 ml ਹੈ ਵੀਰੇ, 500 ml ਦੀ ਸੀਸੀ ਆ, ਲਿਕੁਇਡ ਆ। ਇਹ ਆਂਡਿਆਂ ਦੀ ਦਵਾਈ ਆ ਬਾਈ। ਜਿਹੜੀਆਂ ਮਦੀਨਾ ਆਂਡੇ ਨਹੀਂ ਰੱਖਦੀਆਂ, ਆਂਡਿਆਂ ਦਾ ਪ੍ਰੋਡਕਟ ਆ, ਲਿਕੁਇਡ ਦਵਾਈ ਆ। 100 ਦੇ ਵਿੱਚੋਂ 99% ਇਹਦਾ ਵੀਰੇ ਰਿਜ਼ਲਟ ਆ ਇਹਦਾ, ਜੇ ਤੁਸੀਂ ਸਹੀ ਤਰੀਕੇ ਦੇ ਨਾਲ ਵਰਤੋ ਨਾ। ਆ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਬਾਈ, ਅੱਜ ਆਪਣੇ ਕੋਲੇ ਮੌਜੂਦਾ ਇਹ ਪ੍ਰੋਡਕਟ ਪਿਆ। ਦੇਖੋ, ਇਹ ਲਿਕੁਇਡ ਹੈ ਵੀਰੇ, ਪਾਣੀ ਦੇ ਵਿੱਚ ਘੋਲਣ ਵਾਲੀ ਦਵਾਈ ਆ ਇਹ। ਆਹ ਦੇਖ ਲਓ ਜੀ ਸਾਰੇ ਭਰਾ ਜਿੰਨੇ ਤੁਸੀਂ ਦੇਖ ਰਹੇ ਹੋ ਵੀਰੇ ਵੀਡੀਓ, ਆ ਜਿਹੜਾ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ, ਇਹ ਆਂਡਿਆਂ ਦੀ ਦਵਾਈ ਆ ਵੀਰ। ਬਾਹਰ ਬੈਲਜੀਅਮ ਤੋਂ ਮਿਲਦੀ ਆ ਇਹ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਬੈਲਜੀਅਮ ਤੋਂ ਮੰਗਵਾ ਸਕਦੇ ਹੋ ਤੁਸੀਂ ਆਨਲਾਈਨ। ਮੈਂ ਵੀ ਇਹ ਇਟਲੀ ਦੇ ਵਿੱਚ ਆਨਲਾਈਨ ਮੰਗਵਾਈ ਆ। ਪਿਛਲੇ ਸਾਲ 250 ml ਵਾਲੀ ਪੈਕਿੰਗ ਭੇਜੀ ਸੀ, 250 ml ਦੀ ਵੀ ਸੀਸੀ ਆਉਂਦੀ ਆ ਇਹ। ਇਸ ਸਾਲ ਵੀਰੇ 500 ml ਦੀ ਆਪਾਂ ਇਹ ਸੀਸੀ ਭੇਜ ਰਹੇ ਹਾਂ। ਆਪਣੇ ਯਾਰ ਦੋਸਤ ਨੇ, ਉਹਨਾਂ ਨੇ ਸਪੈਸ਼ਲ ਡਿਮਾਂਡ ਕੀਤੀ ਆ ਵੀ ਇਸ ਸਾਲ ਵੱਡੀ ਸੀਸੀ ਭੇਜੀ ਜਾਵੇ। ਇਹ ਬਾਈ 100 ਦੇ ਵਿੱਚੋਂ 99% ਇਹਦਾ ਰਿਜ਼ਲਟ ਆ ਇਹਦਾ। ਜਿਹੜੀਆਂ ਮਦੀਨਾ ਆਂਡਿਆਂ ਤੋਂ ਰੁਕ ਗਈਆਂ ਜਾਂ ਕੱਚੇ ਆਂਡੇ ਲਾਹੁੰਦੀਆਂ ਨੇ, ਉਹਨਾਂ ਵਾਸਤੇ ਬਹੁਤ ਹੀ ਵਧੀਆ ਬਾਈ ਬੈਲਜੀਅਮ ਨੇ ਇਹ ਜਿਹੜਾ ਪ੍ਰੋਡਕਟ ਹੈ ਇਹ ਤਿਆਰ ਕੀਤਾ। ਇਹਦਾ ਜਿਹੜਾ ਨਾਮ ਹੈ ਤੁਹਾਨੂੰ ਉਹ ਵੀ ਦੱਸ ਦਿੰਦਾ।
ਇਹ ਇੱਕ ਮਿੰਟ, ਆਪਾਂ ਦਿਖਾਉਂਦੇ ਆ ਤੁਹਾਨੂੰ। ਇਹ ਵੀਰੇ ਉੱਪਰ ਆ ਪ੍ਰੋਵਿੰਸ, ਪ੍ਰੋਵਿੰਸ ਬ੍ਰਾਂਡ ਦਾ ਨਾਮ, ਫਰਟੀਲਿਟੀ ਇਹ ਵੀਰੇ ਸੀਸੀ ਦਾ ਦਵਾਈ ਦਾ ਨਾਮ ਹੈ, ਪ੍ਰੋਵਿੰਸ ਫਰਟੀਲਿਟੀ। ਬਾਕੀ ਮੈਂ ਸਕਰੀਨ ਦੇ ਉੱਤੇ ਫੋਟੋ ਵੀ ਲਾ ਦੂੰਗਾ। ਜਿਹੜਾ ਪ੍ਰੋਵਿੰਸ ਹੈ ਨਾ, ਉਹ ਬ੍ਰਾਂਡ ਹੈ, ਕੰਪਨੀ। ਇਹ ਪ੍ਰੋਵਿੰਸ ਜਿਹੜੀ ਬ੍ਰਾਂਡ ਕੰਪਨੀ ਨੇ ਦਵਾਈ ਤਿਆਰ ਕੀਤੀ ਹੋਈ ਹੈ। ਇਹ ਜਿਹੜੀਆਂ ਮਦੀਨਾ ਆਂਡਿਆਂ ਤੋਂ ਰੁਕੀਆਂ ਹੋਈਆਂ ਨੇ, ਉਹਨਾਂ ਵਾਸਤੇ 100 ਦੇ ਵਿੱਚੋਂ 99% ਇਹਦਾ ਵੀਰੇ ਤਕੜਾ, ਬਹੁਤ ਹੀ ਵਧੀਆ ਤੇ ਤਕੜਾ ਰਿਜ਼ਲਟ ਹੈ ਇਹਦਾ। ਪਿਛਲੇ ਸਾਲ ਆਪਾਂ ਨੇ 250 ml ਭੇਜੀ ਸੀ, ਇਸ ਸਾਲ ਸਪੈਸ਼ਲ ਡਿਮਾਂਡ ਦੇ ਉੱਤੇ 500 ml ਦੀ ਸੀਸੀ ਆਪਾਂ ਤੋਂ ਮੰਗਵਾਈ ਗਈ ਆ ਸਪੈਸ਼ਲ। ਇਹ ਜਿਹੜੀ ਦੇਣੀ ਆ, ਕਿੱਦਾਂ ਵਰਤਣੀ ਆ? 10 ml ਦਵਾਈ 1 ਲੀਟਰ ਪਾਣੀ ਦੇ ਵਿੱਚ ਘੋਲ ਦੇਣੀ ਆ ਤੁਸੀਂ। 10 ml 1 litre ਪਾਣੀ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਇਹ ਆਪਾਂ ਨੇ 3 ਦਿਨ ਕੋਰਸ ਕਰਨਾ। ਇੱਕ ਦਿਨ ਛੱਡ ਕੇ ਤੁਸੀਂ ਇੱਕ ਦਿਨ ਪਾ ਦਿਓ। 3 ਹਫ਼ਤਿਆਂ ਦਾ ਕੋਰਸ ਕਰਨਾ, 3, 6, 9। ਮੰਨ ਕੇ ਚੱਲੋ ਵੀ ਇਹ ਦਵਾਈ ਹੈ ਜਿਹੜੀ ਜੋੜਾ ਲਾਉਣ ਤੋਂ ਪਹਿਲਾਂ 9 ਵਾਰ ਤੁਸੀਂ ਇਹ ਦੇਣੀ ਹੈ। 1 ਲੀਟਰ ਪਾਣੀ ਦੇ ਵਿੱਚ 10 ml ਘੋਲ ਦਿਓ। ਜੋੜਾ ਲਾਉਣ ਤੋਂ 3 ਹਫ਼ਤੇ ਪਹਿਲਾਂ ਦਾ ਇਹ ਪ੍ਰੋਸੀਜਰ ਜਿਹੜਾ ਕੋਰਸ ਕਰਨਾ। ਇਹ ਜਿਹੜੀ ਦਵਾਈ ਆ ਤੁਸੀਂ 9 ਕੁ ਵਾਰ ਦੇਣੀ ਆ ਮੰਨ ਲਓ ਮਦੀਨ ਨੂੰ, ਉਦੋਂ ਮਗਰੋਂ ਤੁਸੀਂ ਜੋੜਾ ਲਾ ਦਿਓ। ਜੋੜਾ ਲਾਏ ਤੋਂ ਇੱਕ ਹਫ਼ਤਾ ਫੇਰ ਦੇ ਦਿਓ। ਮੰਨ ਕੇ ਚੱਲੋ ਜੀ ਵੀ ਇੱਕ ਮਹੀਨੇ ਦਾ ਪੂਰਾ ਕੋਰਸ ਕਰ ਲਓ। ਜੋੜਾ ਲਾਏ ਤੋਂ 3 ਕੁ ਦਿਨ ਫੇਰ ਦੇ ਦਿਓ। ਇਹ ਜੋੜਾ ਲਾਉਣ ਤੋਂ ਪਹਿਲਾਂ 3 ਹਫ਼ਤੇ ਪਹਿਲਾਂ ਦੇ ਦਿਓ। ਜਦੋਂ ਜੋੜਾ ਨਹੀਂ ਲਾਇਆ, ਹਫ਼ਤੇ ਦੇ ਵਿੱਚ 3 ਵਾਰ, 3, 6, 9, 9 ਵਾਰ ਦੇਣੀ ਆ। ਇਹ 3 ਹਫ਼ਤਿਆਂ ਦੇ ਵਿੱਚ 9 ਵਾਰ ਦਿੱਤੀ ਜਾਣੀ ਆ। ਜਦੋਂ ਜੋੜਾ ਲਾਤਾ, ਨਰ ਦੇ ਨਾਲ ਛੱਡਤੀ ਮਾਦੀ, ਇੱਕ ਹਫ਼ਤਾ ਫੇਰ ਦੇ ਦਿਓ, 3 ਦਿਨ ਬਸ। ਜੇ ਤੁਹਾਡੀ ਮਦੀਨ ਦੇ ਵਿੱਚ ਕੋਈ ਮਲਟੀ ਵਿਟਾਮਿਨਾਂ ਦੀ ਪ੍ਰੋਬਲਮ ਹੋਈ ਤਾਂ ਵੀਰੇ ਆਂਡੇ ਰੱਖੂ ਏ ਰੱਖੂ, 100 ਦੇ ਵਿੱਚੋਂ 99% ਆਂਡੇ ਰੱਖਣਗੀਆਂ ਮਦੀਨਾ। ਹਾਂ, ਜੇ ਵੀਰੇ ਹੁਣ ਕੋਈ ਬੱਚਾਦਾਨੀ ਦੇ ਵਿੱਚ ਇਹ ਪ੍ਰੋਬਲਮ ਆ ਗਈ ਹੈ ਨਾ, ਜਾਂ ਮਦੀਨ ਜ਼ਿਆਦਾ ਬਜ਼ੁਰਗ ਜਾਂ ਉਹਦੀ ਸ਼ਮਤਾ ਹੀ ਖਤਮ ਹੋ ਗਈ, ਫਿਰ ਕਹਿ ਨਹੀਂ ਸਕਦੇ। ਜਿਹੜੀਆਂ ਨਵੀਆਂ ਮਦੀਨਾ 5-5 ਸਾਲ ਵਾਲੀਆਂ, 6-6 ਸਾਲ ਵਾਲੀਆਂ ਰੁਕੀਆਂ ਹੋਈਆਂ ਨੇ, ਨਵੀਆਂ ਪੱਠੀਆਂ ਕਿਸੇ ਵਿਟਾਮਿਨਾਂ ਦੀ ਘਾਟ ਕਰਕੇ ਨਾ ਰੁਕੀਆਂ ਹੋਈਆਂ ਨੇ, ਉਹ ਤਾਂ 100 ਦੇ ਵਿੱਚੋਂ ਵੀਰੇ 100% ਇਹ ਦਵਾਈ ਦੇ ਨਾਲ ਤੁਹਾਡੀਆਂ ਚੱਲਣਗੀਆਂ ਹੀ ਚੱਲਣਗੀਆਂ। ਆ ਦੇਖੋ, ਮੈਂ ਸਕਰੀਨ ਦੇ ਉੱਤੇ ਵੀਰੇ ਇਹਦੀ ਫੋਟੋ ਵੀ ਲਾ ਦੂੰਗਾ ਨਾ, ਇਹ ਦਵਾਈ ਦੀ ਮੈਂ ਸਕਰੀਨ ਦੇ ਉੱਤੇ ਸਪੈਸ਼ਲ ਫੋਟੋ ਲਾ ਦੂੰ ਤੇ ਤੁਸੀਂ ਪੜ੍ਹ ਸਕਦੇ ਹੋ, ਹਨਾ। ਬੈਲਜੀਅਮ ਤੋਂ ਮਿਲਣੀ ਆ ਬਾਈ ਇਹ। ਜੇ ਕੋਈ ਵੀਰ ਆਨਲਾਈਨ ਆਰਡਰ ਕਰਨੀ ਚਾਹੁੰਦਾ, ਇਟਲੀ 'ਚ, ਜਰਮਨ 'ਚ, ਕੈਨੇਡਾ 'ਚ, ਕਿਤੇ ਵੀ ਤੁਸੀਂ ਮੰਗਵਾਉਣੀ ਚਾਹੁੰਦੇ ਹੋ, ਇਹ ਬਾਈ ਬੈਲਜੀਅਮ ਤੋਂ ਆਨਲਾਈਨ ਆਰਡਰ ਕਰਨੀ ਪੈਣੀ ਆ, ਪਰ ਇਹ ਇੰਡੀਆ ਨਹੀਂ ਵੀਰੇ ਆਉਣੀ। ਕਈ ਭਰਾ ਮੈਸੇਜ ਕਰੀ ਜਾਂਦੇ ਨੇ ਵੀ ਇੰਡੀਆ ਕਿੱਦਾਂ ਮੰਗਾਈਏ। ਇੰਡੀਆ ਵੀਰੇ ਬਾਏ ਹੈਂਡ ਤੁਹਾਨੂੰ ਮੰਗਵਾਉਣੀ ਪੈਣੀ ਆ, ਤੁਹਾਡੇ ਕਿਸੇ ਰਿਸ਼ਤੇਦਾਰ ਤੋਂ ਨਾ ਤੁਹਾਨੂੰ ਮੰਗਵਾਉਣੀ ਪੈਣੀ ਆ। ਆਨਲਾਈਨ ਤੁਸੀਂ ਇੰਡੀਆ ਨਹੀਂ ਮੰਗਵਾ ਸਕਦੇ ਇਹ ਜਿਹੜਾ ਪ੍ਰੋਡਕਟ ਆ। ਤੇ ਆ ਮੇਰੇ ਕੋਲੇ ਘਰੇ ਸਪੈਸ਼ਲ ਪਈ ਆ, ਇੰਡੀਆ ਭੇਜਣੀ ਆ ਆਪਾਂ ਨੇ ਇਹ। ਤੇ ਬਹੁਤ ਵਧੀਆ ਵੀਰੇ ਨੇ ਰਿਜ਼ਲਟ ਦਿੱਤਾ। ਪਿਛਲੇ ਸਾਲ 250 ml ਭੇਜੀ ਸੀ, ਇਸ ਸਾਲ ਹੁਣ 2025 ਚੱਲ ਰਿਹਾ, ਆਪਾਂ 500 ml ਦੀ ਜਿਹੜੀ ਪੈਕਿੰਗ ਹੈ ਉਹ ਭੇਜ ਰਹੇ ਹਾਂ। ਆਪਣੇ ਯਾਰ ਦੋਸਤ ਨੇ ਮੁੰਡੇ, ਉਹਨਾਂ ਨੇ ਮੰਗਵਾਈ ਆ ਮੇਰੇ ਤੋਂ ਸਪੈਸ਼ਲ ਫੋਨ ਕਰਕੇ ਕਹਿ ਕੇ ਮੰਗਾਈ ਆ, ਕਿਉਂਕਿ ਉਹਨਾਂ ਕੋਲੇ 2024 ਦੇ ਵਿੱਚ ਜਿਹੜੀਆਂ ਮਦੀਨਾ 4-4, 5-5 ਸਾਲ ਤੋਂ ਰੁਕੀਆਂ ਹੋਈਆਂ ਸੀ, 5-6 ਮਦੀਨਾ ਨੇ ਵੀਰੇ ਆਂਡੇ ਰੱਖ ਲਏ। ਜਿਹੜੀ ਮਦੀਨ ਦੇ ਕਿਸੇ ਬੱਚਾਦਾਨੀ ਦੇ ਵਿੱਚ ਕੋਈ ਨੁਕਸ ਆ ਗਿਆ ਜਾਂ ਕੋਈ ਆਂਡਿਆਂ ਦੀ ਸ਼ਮਤਾ ਹੀ ਖਤਮ ਹੋ ਗਈ, ਵੀ ਊਈਂ 19-20 ਸਾਲ ਦੀ ਮਦੀਨ ਹੋ ਗਈ, ਉਹਦਾ ਵੀਰੇ ਮੈਂ ਕਹਿ ਨਹੀਂ ਸਕਦਾ। ਜਿਹੜੀਆਂ 4, 5, 7 ਸਾਲ ਦੀਆਂ ਨਵੀਆਂ ਪੱਠੀਆਂ ਰੁਕ ਜਾਂਦੀਆਂ ਨੇ, ਉਹਨਾਂ ਨੂੰ ਤਾਂ ਪੂਰਾ ਕੰਮ ਕਰਦੀ ਆ, 99% ਕੰਮ ਕਰੂ ਏ ਕਰੂ ਇਹ ਵੀਰੇ। ਤਾਂ ਜਿੰਨੇ ਵੀ ਤੁਸੀਂ ਬਾਈ ਭਰਾ ਦੇਖ ਰਹੇ ਹੋ ਨਾ ਵੀਡੀਓ, ਤਾਂ ਅੱਗੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਆਪਣੇ ਕਬੂਤਰਬਾਜੀ ਦੇ ਗਰੁੱਪ ਚੱਲਦੇ ਨੇ, ਗਰੁੱਪਾਂ 'ਚ ਬਾਈ ਸ਼ੇਅਰ ਕਰ ਦਿਓ। ਇਹ ਬਾਹਰਲੀ ਦਵਾਈ ਆ ਆਂਡਿਆਂ ਦੀ, ਸਪੈਸ਼ਲ ਆਂਡਿਆਂ ਦੇ ਲਈ ਹੀ ਤਿਆਰ ਕੀਤੀ ਗਈ ਆ। ਕੋਈ ਇਹ ਜਾਨਵਰ ਦੀ ਉਡਾਨ ਨਹੀਂ ਵਧਾਉਂਦੀ, ਹੈ ਨਾ, ਕੋਈ ਇਹ ਬੁਖਾਰ ਦੀ ਦਵਾਈ ਨਹੀਂ, ਕੋਈ ਲੀਵਰ ਦੀ ਨਹੀਂ, ਸਿਰਫ ਤੇ ਸਿਰਫ ਆਂਡਿਆਂ ਦੀ ਗੁਣਵੱਤਾ। ਜਿਹੜੇ ਆਂਡਿਆਂ ਦੇ ਸੈੱਲ ਹੁੰਦੇ ਨੇ, ਉਹ ਬਣਦੇ ਨੇ ਦਵਾਈ ਦੇ ਨਾਲ। ਜਿਹੜੇ ਮਦੀਨਾ ਦੇ ਵਿੱਚ ਵਿਟਾਮਿਨਾਂ ਦੀ ਘਾਟ ਪੈ ਜਾਂਦੀ ਹੈ ਨਾ, ਆਂਡਿਆਂ ਦੇ ਸੈੱਲ ਬਣਨੇ ਖਤਮ ਹੋ ਜਾਂਦੇ ਨੇ, ਇਹ ਆਂਡਿਆਂ ਦੇ ਜਿਹੜੇ ਸੈੱਲ ਨੇ ਉਹੀ ਬਣਾਉਂਦੀ ਆ। ਜਿਹੜੇ ਸਰੀਰ ਦੇ ਵਿੱਚ ਮਦੀਨਾ ਦੇ ਕੋਈ ਘਾਟ ਵਾਧ ਪਈ ਵੀ ਆ ਕੋਈ ਮਲਟੀ ਵਿਟਾਮਿਨਾਂ ਦੀ, ਇਹਨੇ ਉਹਨੂੰ ਪੂਰਾ ਕਰਨਾ ਤੇ ਜਿਹੜੀ ਆਂਡਿਆਂ ਦੀ ਗੁਣਵੱਤਾ ਉਹਨੂੰ ਵਧਾਉਂਦੀ ਆ, ਮੰਨ ਕੇ ਚੱਲੋ, ਜਿਹੜਾ ਇਹਦਾ ਮੇਨ ਤੇ ਮੁੱਖ ਕੰਮ ਆ। ਬਾਕੀ ਮੈਂ ਸਕਰੀਨ ਦੇ ਉੱਤੇ ਇਹਦੀ ਫੋਟੋ ਵੀ ਚਲਾ ਦਿੰਦਾ, ਤੁਸੀਂ ਦੇਖ ਸਕਦੇ ਹੋ। ਬੈਲਜੀਅਮ ਦਾ ਪ੍ਰੋਡਕਟ ਆ, ਪ੍ਰੋਵਿੰਸ ਕੰਪਨੀ ਦਾ ਨਾਮ ਆ, ਪ੍ਰੋਵਿੰਸ ਫਰਟੀਲਿਟੀ।
ਤੇ ਬਾਕੀ ਤੁਸੀਂ ਪੜ੍ਹ ਵੀ ਸਕਦੇ ਹੋ, ਮੈਂ ਸਕਰੀਨ ਦੇ ਉੱਤੇ ਫੋਟੋ ਲਾ ਦੂੰਗਾ। 100 ਦੇ ਵਿੱਚੋਂ ਵੀਰੇ 99% ਕੰਮ ਕਰਦੀ ਆ। ਆਹ ਦੇਖ ਲਓ, ਹੁਣ ਮੈਂ ਕਿਹੜਾ ਆਪ ਪੀਣ ਨੂੰ ਰੱਖੀ ਆ ਇਹ। ਆ ਮੈਂ ਤੁਹਾਨੂੰ ਬਿਲਕੁਲ ਆਪਦੇ ਹੱਥ ਦੇ ਵਿੱਚ ਸੀਸੀ ਫੜੀ ਹੋਈ ਹੈ। ਜਿੰਨੇ ਵੀ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ, ਆ ਦੇਖੋ, ਮੈਂ ਬਕਾਇਦਾ ਵੀਰੇ ਸਿਰਫ ਜਿਹੜੇ ਮੇਰੇ ਨਵੇਂ ਭਰਾ ਮੇਰੇ ਨਾਲ ਜੁੜੇ ਹੋਏ ਨੇ, ਸਿਰਫ ਮੈਂ ਤੁਹਾਡੇ ਲਈ ਇਹ ਵੀਡੀਓ ਬਣਾ ਕੇ ਪਾਈ ਆ, ਕਿਉਂਕਿ ਜਿੰਨੇ ਮੇਰੇ ਵੀਰ ਨਾਲ ਜੁੜੇ ਹੋਏ ਨੇ ਵੀ ਚੱਲ ਕਿਸੇ ਦਾ ਫਾਇਦਾ ਹੋ ਜਾਵੇ ਤੁਹਾਡਾ, ਹੈ ਨਾ। ਆ ਦੇਖ ਲਓ, ਮੈਂ ਆਪ ਖੁਦ ਮੌਜੂਦਾ ਮੇਰੇ ਕੋਲ ਇਸ ਟਾਈਮ ਘਰੇ ਇਹ ਪ੍ਰੋਡਕਟ ਹੈ ਜਿਹੜਾ ਪਿਆ ਵੀਰੇ। ਅੱਜ ਤਰੀਕ ਹੈ ਜਿਹੜੀ 20/9, 20 ਸਤੰਬਰ 2025, ਜਿਹੜੀ ਅੱਜ ਮੈਂ ਵੀਡੀਓ ਬਣਾ ਕੇ ਪਾ ਰਿਹਾ, 20 ਸਤੰਬਰ 2025 ਡੇਟ। ਮੌਜੂਦਾ ਇਹ ਪ੍ਰੋਡਕਟ ਮੇਰੇ ਕੋਲੇ ਘਰੇ ਪਿਆ ਬਾਈ, ਇੰਡੀਆ ਭੇਜਣਾ। ਜੇ ਕੰਮ ਕਰਿਆ ਇਸ ਦਵਾਈ ਨੇ ਤਾਂ ਹੀ ਬੰਦਿਆਂ ਨੇ ਦੁਬਾਰਾ ਮੰਗਾਈ ਹੈ। ਹੁਣ ਮੈਂ ਆਪ ਤਾਂ ਪੀਣੀ ਹੈ ਨਹੀਂ ਵੀ ਮੈਂ ਆਂਡੇ ਰੱਖਣੇ ਨੇ, ਹੈ ਨਾ। ਤੇ ਇਹ ਜੇ ਇਹਨੇ ਕੰਮ ਕਰਿਆ ਤਾਂ ਮੈਂ ਦੁਬਾਰਾ ਵੀਰੇ ਭੇਜ ਰਿਹਾ ਇਹ। ਜੇ ਤੁਹਾਡਾ ਕਿਸੇ ਦਾ ਭਲਾ ਹੋ ਜਾਵੇ, ਹੈ ਨਾ, ਤਾਂ ਬਾਈ ਮੈਨੂੰ ਵੀ ਖੁਸ਼ੀ ਆ। ਮੇਰੇ ਨਾਲ ਮੇਰੇ ਭਰਾ ਜੁੜੇ ਹੋਏ ਹੋ ਤੁਸੀਂ ਸਾਰੇ, ਇੰਨਾ ਪਿਆਰ ਤੇ ਮਾਣ ਸਤਿਕਾਰ ਦੇ ਰਹੇ ਹੋ, ਤੁਹਾਡਾ ਫਾਇਦਾ ਹੋ ਜਾਵੇ ਵੀਰੇ, ਬਹੁਤ ਖੁਸ਼ੀ ਆ। ਕਿਸੇ ਭਰਾ ਦਾ ਫਾਇਦਾ ਹੋਵੇ, ਇੱਦੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ। ਇਹ ਜਿਹੜੀ ਦਵਾਈ ਆ ਵੀਰੇ, ਪ੍ਰੋਵਿੰਸ ਕੰਪਨੀ ਦੀ, ਆਂਡਿਆਂ ਤੋਂ ਹੀ ਦਵਾਈ ਆ ਸਪੈਸ਼ਲ, ਆਂਡਿਆਂ ਦੀ ਗੁਣਵੱਤਾ ਨੂੰ ਵਧਾਉਂਦੀ ਆ ਇਹ। ਇਹ ਜਿਹੜਾ ਦੇਣ ਦਾ ਮੈਂ ਤੁਹਾਨੂੰ ਫੇਰ ਦੱਸ ਦਿੰਦਾ, 10 ml 1 litre ਪਾਣੀ ਦੇ ਵਿੱਚ ਘੋਲਣੀ ਆ। 3 ਹਫ਼ਤਿਆਂ ਦਾ ਕੋਰਸ ਆ ਇਹ, ਇੱਕ ਦਿਨ ਛੱਡ ਕੇ ਤੁਸੀਂ ਦੇ ਦਿਓ, ਹਫ਼ਤੇ ਦੇ ਵਿੱਚ ਤਿੰਨ ਵਾਰ ਦੇਣੀ ਆ। 3 ਹਫ਼ਤਿਆਂ ਦਾ ਕੋਰਸ, ਨੌ ਵਾਰ ਜਿੱਦਣ ਦਵਾਈ ਦਿੱਤੀ ਗਈ ਮਦੀਨ ਨੂੰ, ਤੁਸੀਂ ਜੋੜਾ ਲਾ ਦਿਓ। ਜੋੜਾ ਲਾਏ ਤੋਂ 3 ਦਿਨ ਫੇਰ ਦੇ ਦਿਓ। ਜਿੱਦਣ ਜੋੜਾ ਲਾਤਾ, ਜੋੜਾ ਲਾਏ ਤੋਂ ਇੱਕ ਹਫ਼ਤਾ ਤੁਸੀਂ ਫੇਰ ਦੇ ਦਿਓ। ਇੱਕ ਮਹੀਨੇ ਦਾ ਕੋਰਸ ਪੂਰਾ ਕਰ ਲਓ। ਜੇ ਬਾਈ ਮਦੀਨ ਦੇ ਵਿੱਚ ਕੋਈ ਵਿਟਾਮਿਨਾਂ ਦੀ ਘਾਟ ਜਾਂ ਉਹਦੀ ਆਂਡਿਆਂ ਦੀ ਜਿਹੜੀ ਸ਼ਮਤਾ ਖਤਮ ਹੋ ਗਈ, ਆਂਡਿਆਂ ਦੇ ਸੈੱਲ ਨਹੀਂ ਬਣਦੇ, ਤਾਂ ਇਹਦੇ ਨਾਲ ਬਾਈ, ਆਹ ਦਵਾਈ ਦੇ ਨਾਲ 100 ਦੇ ਵਿੱਚੋਂ 100% ਆਂਡੇ ਰੱਖੂ। ਜਿਹੜੀ ਨਵੀਆਂ ਪੱਠੀਆਂ ਨੇ, ਉਹ ਆਂਡੇ ਰੱਖਣਗੀਆਂ ਹੀ ਰੱਖਣਗੀਆਂ। ਜਿਹੜੀਆਂ ਕੋਈ 2-4 ਸਾਲ ਦੀਆਂ, 5-7 ਸਾਲ ਦੀਆਂ ਮਦੀਨਾਂ ਆਂਡਿਆਂ ਤੋਂ ਰੁਕ ਗਈਆਂ, ਹੈ ਨਾ, ਉਹ ਬਾਈ ਇਹਦੇ ਨਾਲ ਚੱਲਣਗੀਆਂ ਹੀ ਚੱਲਣਗੀਆਂ, ਹੈ ਨਾ। ਤੇ ਵੀਡੀਓ ਨੂੰ ਅੱਗੇ ਵੀਰੇ ਸ਼ੇਅਰ ਜ਼ਰੂਰ ਕਰ ਦਿਓ ਭਰਾ ਸਾਰੇ। ਤੇ ਧੰਨਵਾਦ ਤੁਹਾਡਾ, ਤੁਸੀਂ ਇੰਨਾ ਮਾਣ ਸਤਿਕਾਰ ਵੀਰੇ ਦੇ ਰਹੇ ਹੋ, ਬਹੁਤ ਬਹੁਤ ਬਾਕੀ ਧੰਨਵਾਦ ਵੀਰੇ ਤੁਹਾਡਾ ਸਾਰੇ ਭਰਾਵਾਂ ਦਾ। ਬੈਲਜੀਅਮ ਤੋਂ ਮਿਲਣੀ ਆ ਇਹ ਵੀਰੇ, ਬੈਲਜੀਅਮ ਦਾ ਪ੍ਰੋਡਕਟ ਹੈ, ਆਨਲਾਈਨ ਮੰਗਵਾ ਸਕਦੇ ਹੋ ਤੁਸੀਂ। ਇਹ ਇੰਡੀਆ ਨਹੀਂ ਵੀਰੇ ਆਉਣਾ, ਤੁਹਾਨੂੰ ਬਾਹਰੋਂ ਮੰਗਵਾਉਣਾ ਪੈਣਾ ਕਿਸੇ ਦੇ ਹੱਥ, ਤੁਹਾਡੇ ਕਿਸੇ ਯਾਰ ਦੋਸਤ ਤੋਂ ਤੁਸੀਂ ਮੰਗਵਾ ਲਓ। ਪ੍ਰੋਵਿੰਸ ਕੰਪਨੀ ਦਾ ਪ੍ਰੋਡਕਟ ਹੈ ਇਹ।